ਯੋ ਨਾ ਮੇਰਾ ਨਾਮ ਹੈ ਗਜਪ੍ਰੂ ਸਿੰਘ ਲੜਕ ਜੀ ਨਗਰ ਕੌਂਸਲ ਸਮਰਾਲਾ ਇਸ ਤਰ੍ਹਾਂ ਦੀ ਕਾਰਵਾਈ ਇਹਦੇ ਸਬੰਧ ਵਿੱਚ ਅੱਜ ਜੀ ਜਿਹੜਾ ਨਗਰ ਕੌਂਸਲ ਵੱਲੋਂ ਨਾ ਰੈਂਟ ਦੀਆਂ ਕਰਨਾ ਜ ਦਿੱਤੀ ਹੋਈ ਨਿਕਰਾਇ ਤੇ ਤੇ ਜਿਹੜੋ ਕਿਰਾਏਦਾਰ ਨੇ ਉਹਨਾਂ ਵੱਲੋਂ ਨਾ ਰੈਂਟ ਕਾਫੀ دیر ਤੋਂ ਜਮਾ ਨਹੀਂ ਕਰਵਾਇਆ ਜਾਂਦਾ ਜੀ ਤੇ ਉਹਦੀ ਰਕਮ ਕਾਫੀ ਹੋ ਗਈ ਸੀ ਉਹਨਾਂ ਵੱਲ ਤੇ ਉਹਨਾਂ ਦੁਕਾਨਾਂ ਨੂੰ ਕੀ ਕੀਤਾ ਬੰਦ ਕੀਤਾ ਜੀ ਹਾਂਜੀ ਉਹਨਾਂ ਦੁਕਾਨਾਂ ਦੇ ਵਿੱਚੋਂ 10-12 ਦਾ ਕਰਨਾ ਹੈਗੀਆਂ ਜਿਨ੍ਹਾਂ ਨੂੰ ਵਿਚੇਚਵਾਰੇ ਨੇ ਜਿਨ੍ਹਾਂ ਨੂੰ ਅੱਜ ਬੰਦ ਕੀਤਾ ਕਿੰਨੇ ਟਾਈਮ ਦਾ ਰਹਿ ਗਿਆ ਉਹਨਾਂ ਬਲਜੀ ਕਿਤੇ ਮੈਂ 10-12 ਸਾਲ ਤੋਂ ਕਰਾਇਆ ਦੇ ਨਹੀਂ ਰਹੀ ਸੀਗੇ ਉਹ ਜੇ ਸਾਡਾ ਸੇਵਾਦਾਰ ਜੇ ਦਫਤਰ ਦਾ ਕੋਈ ਹੋਰ ਕਰਮਚਾਰੀ ਮੌਕੇ ਤੇ ਕਰਾਇਆ ਲੈਣ ਜਾਂਦਾ ਸੀ ਜਾਂ ਨੋਟਸ ਦੇਣ ਜਾਂਦਾ ਸੀ ਤਾਂ ਮੌਕੇ ਤੇ ਮਿਲਦੀ ਨਹੀਂ ਸੀਗੇ ਸਰ ਜੀ ਕੀ ਕੋਈ ਵੀ ਦੇਖਿਆ ਵੀ ਕੁਝ ਲੋਕ ਕਰਾਇਆ ਦਾ ਰੰਗ ਲੈ ਕੇ ਅੱਗੇ ਕਰਾਇਆ ਦੇ ਦਿੰਦੇ ਹਨ ਉਹਨਾਂ ਤੇ ਵੀ ਘਟ ਰਹੀ ਉਹਨਾਂ ਤੇ ਕਾਰਵਾਈ ਆਇਆ ਜੋ ਸਾਡੇ ਧਿਆਨ ਦੇ ਵਿੱਚ ਆਇਆ ਕੋਈ ਮੇਰੇ ਕੋਲੋਂ ਕੰਮ ਰੈਂਟ ਦਾ ਜਿਹੜਾ ਆਰਡਰ ਹੋਈ ਨੇ ਮੇਰੇ ਫਰਵਰੀ 2025 ਤੋਂ ਹੀ ਹੋਈ ਨੇ ਤੇ ਇਹਦਾ ਵੀ ਸਰਵੇ ਚੱਲ ਰਿਹਾ ਜੀ ਜੇ ਕੋਈ ਤੇ ਹਾਂ ਚਾਹਬਤ ਇਹ ਤੇ ਵੀ ਕਾਰਵਾਈ ਕਰਾਂਗੇ ਉਹਨ ਦੁਕਾਨਦਾਰ ਜੀ ਵੀ ਦਿੰਦੇ ਕਰਾਇਆ ਤਾਂ ਇਹ ਦੁਕਾਨਾਂ ਨੂੰ ਖਾਲੀ ਕਰਵਾਈ ਜਾਣਗੀਆਂ ਦੱਸ ਬੰਦ ਕਰਕੇ ਕੇਸ ਬਣਾਇਆ ਜਾਊਗਾ ਇਹਦੇ ਜੀ ਜਿੱਤ ਤਾਂ ਹੁਣ ਦੇਖੋ ਕਿਰਾਇਆ ਤਾਂ ਵਸੂਲ ਕਰਨਾ ਹੀ ਹੈ ਜੀ ਉਹਦੇ ਅਸੀਂ ਕੇਸਦਾਰ ਕਰਾਂਗੇ ਬਾਕੀ ਜੇ ਕੋਈ ਵੀ ਕਾਰਵਾਈ ਅਗਲੇ ਕਰਨੀ ਹੈ ਜਿਹੜਾ ਨਗਰ ਕੌਂਸਲ ਦਾ ਹਾਊਸ ਹੈ ਜਾਂ ਪ੍ਰਧਾਨ ਜੀ ਜਾਂ ਯੂ ਸਭ ਜਿਵੇਂ ਕਹਿਣਗੇ ਉਵੇਂ ਅਸੀਂ ਅਗਲੀ ਕਾਰਵਾਈ ਆਮ ਚੱਲਿਆਵਾਂਗੇ ਜੇ ਕੋਈ ਦੁਕਾਨਦਾਰ ਕਿਰਾਇਆ ਦੇਣ ਨੂੰ ਚਾਹਵਾ ਉਹ ਤਾਂ ਉਹਨਾਂ ਦੇ ਸਾਹਮਣੇ ਉਹ ਉਹਦੇ ਬਾਰੇ ਯੂ ਸਭ ਜਾਂ ਪ੍ਰਧਾਨ ਜੀ ਜਿਵੇਂ ਫੈਸਲਾ ਕਰਨਗੇ ਜੀ ਉਵੇਂ ਘੇਰੇ ਦੇ ਵਿੱਚ ਹੋਰ ਵੀ ਦੁਕਾਨਾਂ ਨੇ ਇਦਾਂ ਦੀ ਜਿਹੜਾ ਨਹੀਂ ਕਰਾਇਆ ਦੇ। ਹਾਂਜੀ ਹੈਗੀਆਂ ਦੁਕਾਨਾਂ ਉਹ ਜਦੋਂ ਅਸੀਂ ਨੋਟਸ ਜਾਰੀ ਕੀਤੇ ਸੀ ਇਹਨਾਂ ਨੇ ਸਾਨੂੰ ਘਰੂਸਾ ਦਵਾਇਆ ਕਿ ਅਸੀਂ ਮਹੀਨੇ ਜਾਂ 2 ਮਹੀਨੇ ਦੇ ਵਿੱਚ ਵਿੱਚ ਜਮ੍ਹਾਂ ਕਰਵਾ ਦਾਂਗੇ। ਇਹ ਨੋਟਸ ਕਿਤੇ ਟਾਈਮ ਲਈ ਦਿੰਦਾ ਜੀ। ਇਹ ਨੋਟਸ ਤਾਂ ਜੀ ਹਫਤੇ ਲਈ 10 ਦਿਨ ਲਈ ਦਿੱਤਾ ਜਾਂਦਾ ਜੀ। ਫੇਰ ਦੁਕਾਨਾਂ ਨੇ ਜਿਹੜੀ ਜ਼ੈਰ ਦੇ ਵਿੱਚ ਜਿਹੜੀ ਇਸ ਤਰੀਕੇ ਨਾਲ ਨਜ਼ਰ ਪਹੁੰਚ ਸਕਦੀਆਂ ਨੇ ਜਿਹਨੇ ਕਿਰਾਇਆ ਦੇ ਨੇ ਉਹ ਕਿਰਾਇਆ ਨਹੀਂ ਦੇ ਦੇ। ਹੈਗੀਆਂ ਨੇ ਜੀ ਆਪਣੇ 30 ਤੋਂ 35 ਦੁਕਾਨਾਂ ਹੋਣਗੀਆਂ ਟੋਟਲ ਆਪਣੇ 70 ਦੁਕਾਨਾਂ ਨੇ। 30 35 ਇਦਾਂ ਦੇ ਹੈਗੇ ਨੇ ਵੀ ਜਿਹੜੇ ਜਮ੍ਹਾਂ ਹੀ ਨਹੀਂ ਕੀ ਕਾਰਨ ਇਹ ਲੋੜ ਲੰਬੇ ਸਮੇਂ ਤੋਂ ਕਿਰਾਏ ਖੜੇ ਨੇ ਵੀ ਕਿਰਾਏ ਨਹੀਂ ਦਿੱਤਾ ਜਾ ਰਿਹਾ ਇਹ ਜੀ ਇੱਕ ਤਾਂ ਲੋਕਡਾਊਨ ਦੇ ਵਿੱਚ ਜਿਹੜਾ ਗੈਪ ਹੈਗਾ ਜੀ ਦੋ ਸਾਲ ਉਹਦੇ ਪਿੱਛੇ ਦੁਕਾਨਾਂ ਬੰਦੇ ਹੋ ਗਈ ਸੀ ਪੱਕੀ ਜੀ ਇਹ ਵੀ ਕਾਰਨ ਮੰਨ ਸਕਦੇ ਆ ਤੇ ਬਾਕੀ ਦੂਜਾ ਦੁਕਾਨਾਂ ਬਹੁਤ ਸਮੇਂ ਦੀਆਂ ਪੁਰਾਣੀਆਂ ਕਿਰਾਇਤੀ ਚੜੀਆਂ ਹੋਈਆਂ ਨੇ ਜਿਨ੍ਹਾਂ ਦੇ ਕਈ ਵਾਰ ਮਾਲਕ ਵੀ ਮੌਕੇ ਤੇ ਨਹੀਂ ਮਿਲਦੇ ਇਹੇ ਪ੍ਰੋਬਲਮ ਆ ਰਹੀ ਸੀ ਵੀ ਮੌਕੇ ਤੇ ਦੁਕਾਨਾਂ ਬੰਦ ਸੀਗੀਆਂ ਮਾਲਕ ਕੋਈ ਮਿਲ ਨਹੀਂ ਰਿਹਾ ਸੀ ਇਸ ਲਈ ਫਿਰ ਉਹਨਾਂ ਨੂੰ ਅੱਜ ਸੀਲ ਕਰਨਾ ਸੀ ਸਹੀ ਸਮਝਿਆ ਗਿਆ